ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ ਗਿਆਨ ਦਾ ਸਫ਼ਰ ਵਿੱਚ ਸਵਾਗਤ ਹੈ। ਅੱਜ ਆਪਾਂ ਕਰਾਂਗੇ ਦਸਵੀਂ ਕਲਾਸ ਦੇ ਪੰਜਾਬੀ ਵੰਨਗੀ ਦੇ ਇਕਾਂਗੀ ਭਾਗ ਦੇ ਦੂਜਾ ਪਾਠ, ਦੂਜਾ ਵਿਆਹ। ਇਸ ਦਾ ਆਪਾਂ ਦੂਸਰਾ ਪਾਰਟ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਨਜੀਤ, ਮਾਂ ਜੀ, ਮੈਂ ਜਰਾ ਪੜ੍ਹਨ ਬੈਠ ਗਈ ਸੀ, ਨਹਾਉਣ ਧੋਣ ਤੇ ਤਾਂ ਮੈਂ ਪੰਦਰਾਂ ਮਿੰਟ ਵੀ ਨਹੀਂ ਲਾਏ। ਨਿਹਾਲ ਕੌਰ, ਪੜ੍ਹਨ ਬੈਠ ਗਈ ਸੀ, ਇਹ ਵੀ ਕੰਮ ਸੀ ਮੇਰਾ। ਪੜ੍ਹਾ ਦਿੱਤੀ ਹੈ ਮਾਂ ਨੇ ਚਾਰ ਅੱਖਰ ਤੇ ਦਿਖਾਉਂਦੀ ਹੈ ਸਭ ਨੂੰ ਵਿਦਵਾਨ ਬਣ ਕੇ। ਇੱਕ ਗੁਆਂਢਣ ਮਿਲ ਗਈ ਹੈ ਉਹੀ ਜਿਹੀ ਇਹਨੂੰ। ਮਨਜੀਤ ਚੁੱਲ੍ਹੇ ਤੇ ਸਬਜ਼ੀ ਰੱਖਦੀ ਹੋਈ ਖੜੀ ਹੋ ਕੇ, ਰੱਬ ਦਾ ਵਾਸਤਾ ਮਾਂ ਜੀ, ਗੁਆਂਢਣ ਵਿਚਾਰੀ ਨੂੰ ਨਾ ਕੁਛ ਕਹੋ। ਨਿਹਾਲ ਕੌਰ, ਕਿਉਂ ਨਾ ਕਹਾਂ, ਉਹੀ ਤਾਂ ਤੈਨੂੰ ਪੁੱਠੀਆਂ ਮੱਤਾਂ ਦਿੰਦੀ ਹੈ। ਮਨਜੀਤ ਕੁਝ ਖਿੱਚ ਕੇ, ਪੁੱਠੀਆਂ ਮੱਤਾਂ ਦਿੰਦੀ ਹੈ ਮੈਨੂੰ। ਨਿਹਾਲ ਕੌਰ, ਬਣਾ ਲਈ ਐ ਸਭਾ ਮਾਂ ਵਾਲੀ, ਜੱਗ ਜਿੱਤ ਲਊਂਗੀਆਂ ਇਹ ਸਭਾਵਾਂ ਬਣਾ ਕੇ। ਰਾਤ ਬੈਠ ਰਹੀ ਐ ਅੱਧੀ ਰਾਤ ਤੱਕ ਉਹਦੇ ਕੋਲ, ਹੋਰ ਮਿਲ ਗਈਆਂ ਨੇ ਬਥੇਰੀਆਂ ਉਹਦੀ ਚੌਂਕੀ ਭਰਨ ਨੂੰ, ਅਖੇ ਮੀਟਣ ਹੁੰਦੀ ਹੈ ਸਾਡੀ। ਮਨਜੀਤ, ਅੱਧੀ ਰਾਤ ਕਿਹੜੀ ਮਾਂ ਜੀ, ਪੰਦਰਾਂ ਮਿੰਟ ਲਈ ਗਈ ਸੀ, ਉਹ ਵੀ ਤੁਹਾਤੋਂ ਪੁੱਛ ਕੇ। ਨਿਹਾਲ ਕੌਰ, ਹਾਂ ਮੈਥੋਂ ਪੁੱਛ ਕੇ, ਮੇਰੇ ਪੁੱਛਣ ਨੂੰ ਬਹੁਤ ਉਡੀਕਦੀ ਐ ਤੂੰ। ਕਹਿ ਗਈ ਹੋਵੇਂਗੀ ਜਾਂਦੀ ਜਾਂਦੀ, ਮੈਨੂੰ ਪੁੱਛਿਆ ਸੀ ਸਭਾ ਦੀ ਮੈਂਬਰ ਬਣਨ ਲੱਗੀ ਨੇ, ਹੋਰ ਨਵਾਂ ਢੰਗ ਕੱਢਿਆ ਇਹਨਾਂ ਨੇ ਖਸਮਾਂ ਨੂੰ ਵਸ ਕਰਨ ਦਾ। ਇਉਂ ਤੂੰ ਮੇਰੇ ਮੁੰਡੇ ਦੇ ਲਾਇਕ ਬਣ ਜਾਏਂਗੀ ਸਭਾ ਦੀ ਮੈਂਬਰ ਬਣ ਕੇ। ਮਨਜੀਤ, ਲਾਇਕ ਨੂੰ ਮੇਰੇ ਵਿੱਚ ਕੀ ਨੁਕਸ ਹੈ ਮਾਂ ਜੀ, ਮੈਂ ਅੰਨ੍ਹੀ ਆਂ, ਕਾਣੀ ਆਂ, ਗੂੰਗੀ ਆਂ, ਬੋਲੀ ਆਂ। ਨਿਹਾਲ, ਗੂੰਗੀ ਤੈਨੂੰ ਕੌਣ ਬਣਾਉਂਦਾ, ਬਥੇਰੀ ਚੱਲਦੀ ਹੈ ਲੁੱਤਰ ਲੁੱਤਰ ਜ਼ਬਾਨ, ਬਣਾ ਲੈ ਜਿਹੜੀਆਂ ਸਭਾਵਾਂ ਬਣਾਉਣੀਆਂ, ਕਰ ਲੈ ਮਨਸੂਬੇ ਗੁਆਂਢਣ ਨਾਲ। ਮੇਰੇ ਮੁੰਡੇ ਦੇ ਲੋਕ ਮੇਰੇ ਮੁੰਡੇ ਦੇ ਲਾਇਕ ਨਹੀਂ ਬਣਨ ਲੱਗੀ ਤੂੰ। ਮਨਜੀਤ, ਮੁੰਡਾ ਤਾਂ ਬਥੇਰਾ ਚੰਗਾ ਮਾਂ ਜੀ, ਤੇਰੇ ਹੀ ਲਾਇਕ ਨਹੀਂ ਮੈਂ। ਨਿਹਾਲ ਕੌਰ, ਚੱਲ ਐਵੇਂ ਸਹੀ, ਮੈਂ ਹੀ ਕਹਿੰਦੀ ਸੀ ਮੁੰਡੇ ਨੂੰ ਵਿਆਹ ਕਰਾਉਣ ਨੂੰ ਦੂਜਾ, ਮੇਰਾ ਕੀ ਵੱਗ ਨਾ ਛਿੜਨ ਦੇਵੇਂਗੀ ਤੂੰ। ਮਨਜੀਤ, ਗੱਲ ਤਾਂ ਹਾਂ ਹਾਂ ਹੀ ਹੈ, ਇਸੇ ਗੱਲੋਂ ਤਾਂ ਮੇਰੀ ਸਬਜ਼ੀ ਵਿੱਚ ਨੁਕਸ ਫੜੀਦੇ ਨੇ। ਚਲੋ ਮਾਂ ਜੀ, ਵਿਆਹ ਦੇਣਾ ਤੁਸੀਂ ਮੁੰਡੇ ਨੂੰ ਦੂਜੇ ਥਾਂ, ਐਵੇਂ ਰੋਜ਼ ਦਾ ਕਲੇਸ਼ ਕਾਹਨੂੰ ਕਰਦੇ ਹੋ, ਮੈਂ ਵੀ ਸਭਾ ਦਾ ਕੰਮ ਕਰਨ ਨੂੰ ਵਿਹਲੀ ਹੋ ਜਾਊਂਗੀ ਜਰਾ ਥੋੜੀ ਦੇਰ ਲਈ। ਵਿਦਵਾਨ ਜਿਸਨੇ ਵਿੱਦਿਆ ਪੜ੍ਹੀ ਹੋਵੇ, ਕੁਝ ਕੁਝ ਮਤ ਅਕਲ, ਚੌਕੀ ਭਰਨੀ, ਹਾਜ਼ਰੀ ਦੇਣੀ, ਮੀਟਰ ਮੀਟਿੰਗ, ਖਸਮ ਪਤੀ, ਲਾਇਕ ਯੋਗ, ਲੁੱਤਰ ਲੁੱਤਰ ਜ਼ਬਾਨ ਚੱਲਣੀ, ਬਹੁਤ ਬੇਲੋੜਾ ਬੋਲਣਾ, ਮਨਸੂਬਾ ਗੋ ਸਕੀਮ, ਵਗ ਨਾ ਛੱਡਣ ਦੇਣਾ, ਹੁੰਦੇ ਕੰਮ ਵਿੱਚ ਰੋਕ ਪਾਉਣਾ, ਹਾਂ ਇਹ ਇਹ ਹੈ ਕਲੇਸ਼ ਝਗੜਾ। ਮਨਜੀਤ ਮਾਂ ਜੀ ਨੂੰ ਦੱਸਦੀ ਹੈ ਕਿ ਥੋੜੀ ਦੇਰ ਲਈ ਪੜ੍ਹਨ ਬੈਠ ਗਈ ਸੀ, ਨਹਾਉਣ ਧੋਣ ਤੇ ਤਾਂ ਉਸਨੇ ਪੰਦਰਾਂ ਮਿੰਟ ਹੀ ਨਹੀਂ ਲਾਏ। ਨਿਹਾਲ ਕੌਰ ਕਹਿੰਦੀ ਕਿ ਪੜ੍ਹਨ ਬੈਠਣਾ ਵੀ ਕੋਈ ਉਹਦਾ ਕੰਮ ਸੀ। ਉਹ ਕਹਿੰਦੀ ਕਿ ਮਾਂ ਨੇ ਉਸਨੂੰ ਚਾਰ ਅੱਖਰ ਪੜ੍ਹਾ ਦਿੱਤੇ ਨੇ, ਸਭ ਨੂੰ ਵਿਦਵਾਨ ਬਣ ਕੇ ਦਿਖਾਉਂਦੀ ਹੈ। ਲੋਕ ਇਹ ਇਸ ਨੂੰ ਇਉਂ ਜਿਹੀ ਗੁਆਂਢਣ ਮਿਲ ਗਈ ਹੈ।
ਮਨਜੀਤ ਰੱਬ ਦਾ ਵਾਸਤਾ ਪਾਉਂਦੀ ਮਾਂ ਜੀ ਮਾਂ ਜੀ ਨੂੰ ਆਖਦੀ ਹੈ ਕਿ ਗੁਆਂਢਣ ਵਿਚਾਰੀ ਨੂੰ ਕੁਝ ਨਾ ਕਹੇ, ਪਰ ਨਿਹਾਲ ਕੌਰ ਕਹਿੰਦੀ ਗੁਆਂਢਣ ਕੁਝ ਕਿਉਂ ਨਾ ਕਹੇ, ਉਹੀ ਤਾਂ ਉਸਨੂੰ ਪੁੱਠੀਆਂ ਮੱਤਾਂ ਦਿੰਦੀ ਹੈ। ਮਨਜੀਤ ਕੁਝ ਖਿੱਚ ਕੇ ਪੁੱਛਦੀ ਉਹ ਉਸਨੂੰ ਕੀ ਪੁੱਠੀਆਂ ਮੱਤਾਂ ਦਿੰਦੀ ਹੈ? ਨਿਹਾਲ ਕੌਰ ਕਹਿੰਦੀ ਹੈ ਕਿ ਮਾਂ ਵਾਲੀ ਸਭਾ ਬਣਾ ਲਈ ਹੈ, ਇਹ ਸਭਾਵਾਂ ਬਣਾ ਕੇ ਜੱਗ ਜਿੱਤ ਲੈਣੀ। ਅੱਧੀ ਰਾਤ ਤੱਕ ਗੁਆਂਢਣ ਕੋਲ ਬੈਠ ਰਹੀ ਸੀ, ਉਸਦੀ ਚੌਂਕੀ ਭਰਨ ਨੂੰ ਹੋਰ ਬਥੇਰੀਆਂ ਮਿਲ ਗਈਆਂ ਹਨ। ਉਹ ਕਹਿੰਦੀ ਕਿ ਉਹਨਾਂ ਦੀ ਮੀਟਿੰਗ ਹੁੰਦੀ ਹੈ। ਮਨਜੀਤ ਮਾਂ ਜੀ ਨੂੰ ਪੁੱਛਦੀ ਹੈ ਕਿ ਉਹ ਕਿਹੜੀ ਅੱਧੀ ਰਾਤ ਤੱਕ ਬੈਠੀ ਰਹੀ ਹੈ, ਉਹ ਤਾਂ ਇਹਨਾਂ ਤੋਂ ਪੁੱਛ ਕੇ ਪੰਦਰਾਂ ਮਿੰਟ ਲਈ ਗਈ ਸੀ। ਨਿਹਾਲ ਕੌਰ ਆਖਦੀ ਕਿ ਉਸਦੇ ਪੁੱਛਣ ਨੂੰ ਤਾਂ ਬਹੁਤ ਉਡੀਕਦੀ ਹੈ, ਉਹ ਜਾਂਦੀ ਜਾਂਦੀ ਕਹਿ ਗਈ ਹੋਵੇਗੀ ਕਿ ਕਹਿੰਦੀ ਸਭਾ ਦੀ ਮੈਂਬਰ ਬਣਨ ਸਮੇਂ ਉਸਨੂੰ ਪੁੱਛਿਆ ਸੀ, ਉਹਨਾਂ ਨੇ ਇਹ ਹੋਰ ਨਵਾਂ ਢੰਗ ਕੱਢਿਆ ਆਪਣੀ ਖਸਮਾਂ ਨੂੰ ਵੱਸ ਵਿੱਚ ਕਰਨ ਦਾ, ਪਰ ਇਸ ਤਰ੍ਹਾਂ ਸਭਾ ਦੀ ਮੈਂਬਰ ਬਣ ਕੇ ਉਸਨੇ ਮੁੰਡੇ ਦੇ ਲਾਇਕ ਨਹੀਂ ਬਣੇਗੀ। ਮਨਜੀਤ ਮਾਂ ਜੀ ਨੂੰ ਕਹਿੰਦੀ ਕਿ ਉਸ ਵਿੱਚ ਕੀ ਨੁਕਸ ਹੈ ਕਿ ਉਹ ਅੰਨੀ ਕਾਣੀ ਗੂੰਗੀ ਜਾਂ ਬੋਲੀ ਹੈ। ਨਿਹਾਲ ਕੌਰ ਕਹਿੰਦੀ ਉਸ ਨੂੰ ਗੂੰਗੀ ਕੌਣ ਬਣਾਉਂਦਾ ਹੈ, ਉਸਦੀ ਜ਼ੁਬਾਨ ਤਾਂ ਬਥੇਰੀ ਲੁੱਤਰ ਲੁੱਤਰ ਚੱਲਦੀ ਹੈ, ਉਸਨੇ ਜਿਹੜੀਆਂ ਸਵਾਂ ਬਣਾਉਣੀਆਂ ਹਨ ਬਣਾ ਲਏ, ਉਹ ਗੁਆਂਢਣ ਨਾਲ ਮਿਲ ਕੇ ਸਕੀਮਾਂ ਬਣਾ ਲਏ, ਪਰ ਉਹ ਉਹਦੇ ਮੁੰਡੇ ਦੇ ਲਾਇਕ ਨਹੀਂ ਬਣਨ ਲੱਗੀ। ਮਨਜੀਤ ਮਾਂ ਜੀ ਨੂੰ ਕਹਿੰਦੀ ਹੈ ਕਿ ਮੁੰਡਾ ਤਾਂ ਬਹੁਤ ਚੰਗਾ ਹੈ, ਉਸਦੇ ਲਾਇਕ ਹੀ ਉਹ ਉਸਦੇ ਲਾਇਕ ਹੀ ਨਹੀਂ। ਜਵਾਬ ਵਿੱਚ ਨਿਹਾਲ ਕੌਰ ਕਹਿੰਦੀ ਕਿ ਚੱਲ ਐਵੇਂ ਹੀ ਸਹੀ, ਉਹੀ ਮੁੰਡੇ ਨੂੰ ਦੂਜਾ ਵਿਆਹ ਕਰਾਉਣ ਲਈ ਕਹਿੰਦੀ ਹੈ, ਮੇਰਾ ਕੀ ਹੁੰਦਾ, ਕੰਮ ਰੋਕ ਲਏਗੀ ਉਹ। ਮਨਜੀਤ ਕਹਿੰਦੀ ਕਿ ਅਸਲ ਗੱਲ ਤਾਂ ਇਹ ਕਿ ਇਸੇ ਗੱਲੋਂ ਤਾਂ ਉਹਦੀ ਸਬਜ਼ੀ ਵਿੱਚ ਨੁਕਸ ਫੜੇ ਜਾਂਦੇ। ਮਨਜੀਤ ਮਾਂ ਜੀ ਨੂੰ ਕਹਿੰਦੀ ਕਿ ਉਹ ਆਪਣੇ ਮੁੰਡੇ ਨੂੰ ਦੂਜੇ ਥਾਂ ਵਿਆਹ ਲੈਣ, ਐਵੇਂ ਰੋਜ਼ ਦਾ ਕਲੇਸ਼ ਕਿਸ ਲਈ ਕਰਦੇ, ਉਹ ਵੀ ਸਭਾ ਦਾ ਕੰਮ ਕਰਨ ਨੂੰ ਵਿਹਲੀ ਹੋ ਜਾਵੇਗੀ। ਨਿਹਾਲ ਕੌਰ, ਵਿਹਲੀ ਤਾਂ ਤੂੰ ਹੋਣਾ ਚਾਹੁੰਦੀ ਏ ਗੁਆਂਢਣ ਵਾਂਗੂ, ਉਹਦਾ ਤਾਂ ਉਹਦਾ ਤਾਂ ਲੁਕਿਆ ਫਿਰਦਾ ਹੀ ਦਰ ਬਦਰ ਧੱਕੇ ਖਾਂਦਾ। ਅਖੇ ਜੀ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ ਤੇ ਸਾਨੂੰ ਸਰਕਾਰ ਕਰਨ ਨਹੀਂ ਦਿੰਦੀ। ਮਨਜੀਤ, ਆਹੋ ਉਸ ਵਿਚਾਰੇ ਨੇ ਕੀ ਵਿਗਾੜਿਆ ਕਿਸੇ ਦਾ, ਲੋਕਾਂ ਦੇ ਭਲੇ ਦੀ ਗੱਲ ਹੀ ਕਰਦਾ ਸੀ ਕੋਈ। ਨਿਹਾਲ ਕੌਰ, ਐਸੇ ਗੱਲੋਂ ਤਾਂ ਮੈਂ ਡਰਦੀ ਹਾਂ ਮੇਰੇ ਮੁੰਡੇ ਨੂੰ ਕਿਤੇ ਆਪਣੇ ਵਰਗਾ ਨਾ ਬਣਾ ਲਈ, ਹੋਰ ਉਹਦੀ ਨੌਕਰੀ ਤੁੜਵਾਉਂਦੀ ਹੋਵੇ। ਮਨਜੀਤ, ਤਾਂ ਹੀ ਤੁਸੀਂ ਦੂਜੀ ਨੂੰਹ ਲਿਆਉਣ ਨੂੰ ਤਾਂਘਦੇ ਹੋ, ਕਿਸੇ ਥਾਣੇਦਾਰ ਦੀ ਧੀ ਲਿਆਓ ਮਾਂ ਜੀ, ਕਿਹੜੀ ਨੌਕਰੀ ਨਾ ਟੁੱਟਣ ਦੇਵੇ। ਨਿਹਾਲ ਕੌਰ, ਥਾਣੇਦਾਰ ਦੀਆਂ ਧੀਆਂ ਦਾ ਘਾਟਾ ਨਹੀਂ ਮੇਰੇ ਮੁੰਡੇ ਨੂੰ। ਮਨਜੀਤ, ਮੈਂ ਹੀ ਆਪਣੇ ਪਿਤਾ ਜੀ ਨੂੰ ਕਹਾਂ ਭੇਜਦੀ ਹਾਂ ਥਾਣੇਦਾਰੀ ਵਿੱਚ ਦਰਖਾਸਤ ਦੇ ਦੇਣ, ਤੁਸੀਂ ਉਹਨਾਂ ਨੂੰ ਥਾਣੇਦਾਰ ਬਣਵਾ ਲਓ। ਨਿਹਾਲ ਕੌਰ ਮਖੌਲ ਕਰਨ ਬਥੇਰੇ ਜਾਣਦੀ ਹੈ। ਮਨਜੀਤ, ਧੁੱਪ ਆ ਗਈ ਹੈ ਮਾਂ ਜੀ, ਤੁਹਾਡੇ ਚਰਖੇ ਨੂੰ ਲਿਆਓ, ਮੈਂ ਤੁਹਾਡਾ ਚਰਖਾ ਛਾਵੇਂ ਕਰ ਦਿਆਂ। ਚਰਖਾ ਚੁੱਕ ਕੇ ਛਾਵੇਂ ਕਰਦੀ ਹੈ। ਨਿਹਾਲ ਕੌਰ ਪੀੜ੍ਹੀ ਚੁੱਕ ਕੇ ਨਵੀਂ ਥਾਂ ਜਾ ਵੜਦੀ। ਮਨਜੀਤ ਲੋਟਿਆਂ ਪੌਣੀਆਂ ਦਾ ਬੋਝੀਆਂ ਚੁੱਕ ਕੇ ਨਿਹਾਲ ਕੌਰ ਕੋਲ ਲਿਆ ਰੱਖਦੀ ਹੈ ਤੇ ਫਿਰ ਅੰਦਰ ਚਲੀ ਜਾਂਦੀ। ਨਿਹਾਲ ਕੌਰ, ਆ ਕੀ ਭਾਂਬੜ ਬਾਲ ਗਈ ਐ, ਮੱਠੀ ਕਰ ਕਰ ਆ ਕੇ ਅੱਗ ਧੁਖ ਜਾਊਗੀ ਸਾਰੀ ਸਬਜ਼ੀ ਨਹੀਂ ਤਾਂ। ਮਨਜੀਤ ਅੰਦਰੋਂ ਹੀ ਆਈ, ਮਾਂ ਜੀ ਆਟਾ ਛਾਣ ਲਿਆਵਾਂ। ਨਿਹਾਲ ਕੌਰ ਬਾਹਰ ਆ ਕੇ ਛਾਣ ਲੈਂਦੀ, ਆਟਾ ਛਾਣਨੀ ਚੱਕਣੀ ਭਾਰੀ ਹੋਈ ਹੋਈ ਹੈ, ਇਹਨੂੰ ਉੱਠਦੀ ਆਪ ਹੀ ਅੱਗ ਮੱਠੀ ਕਰ ਦਿਆਂ। ਮਨਜੀਤ ਥਾਲੀ ਵਿੱਚ ਆਟਾ ਬਾਹਰ ਲਿਆ ਕੇ ਨਿਹਾਲ ਕੌਰ ਨੂੰ, ਜੋ ਹੁਣ ਮੁੜ ਚਰਖੇ ਉੱਤੇ ਆ ਬੈਠੀ, ਦਿਖਾਉਂਦੀ, ਬਥੇਰਾ ਹੈ ਮਾਂ ਜੀ ਆਟਾ। ਨਿਹਾਲ ਕੌਰ, ਨੀ ਇੰਨਾ ਆਟਾ ਕਿਹੜੀ ਦੱਖਣ ਦੇਲ ਦੇਣੀ ਹੈ ਤੂੰ। ਮਨਜੀਤ ਹੱਸਦੀ ਹੋਈ, ਕਾਂ ਕਰਲਾਉਂਦੇ ਆ ਮਾਂ ਜੀ, ਸਵੇਰ ਦਾ ਖਬਰ ਕੋਈ ਪ੍ਰਾਹੁਣਾ ਹੀ ਆ ਜਾਵੇ।
ਦਰ ਬਦਰ, ਥਾਂ ਥਾਂ, ਘਰ ਘਰ, ਅਰਗਾ ਵਰਗਾ, ਤਾਂਘਣਾ, ਇੱਛਾ ਕਰਨਾ, ਕਹਾਂ ਭੇਜਣਾ ਸੁਨੇਹਾ, ਦਰਖਾਸਤ, ਅਰਜੀ, ਬੋਹੀਆਂ, ਛਿੱਕੂ, ਭਾਂਬੜ, ਅੱਗ ਦੀ ਉੱਚੀ ਲਾਟ, ਧੁਆਖਣਾ, ਧੂਏ ਨਾਲ ਕਾਲਾ ਹੋਣਾ, ਧੂਏ ਦੇ ਅਸਰ ਨਾਲ ਚੀਜ਼ ਦਾ ਖਰਾਬ ਹੋਣਾ, ਬਥੇਰਾ, ਕਾਫੀ, ਦੱਖਣ ਦੇਲ ਦੇਣੀ, ਬ੍ਰਾਹਮਣਾਂ ਨੂੰ ਭੋਜਨ ਖਵਾਉਣਾ, ਖਬਰ। ਸ਼ਾਇਦ। ਨਿਹਾਲ ਕੌਰ ਮਨਜੀਤ ਨੂੰ ਕਹਿੰਦੀ ਹੈ ਕਿ ਗੁਆਂਢਣ ਵਾਂਗ ਵਿਹਲੀ ਤਾਂ ਹੋਣਾ ਚਾਹੁੰਦੀ ਹੈ, ਗੁਆਂਢਣ ਦਾ ਪਤੀ ਤਾਂ ਲੁਕਿਆ ਫਿਰਦਾ, ਉਹ ਦਰ ਬਦਰ ਧੱਕੇ ਖਾਂਦਾ ਫਿਰਦਾ। ਉਹ ਕਹਿੰਦੇ ਹਨ ਕਿ ਉਹ ਲੋਕਾਂ ਦੀ ਸੇਵਾ ਕਰਦੇ ਨੇ, ਸਰਕਾਰ ਉਹਨਾਂ ਨੂੰ ਅਜਿਹਾ ਕਰਨ ਨਹੀਂ ਦਿੰਦੀ। ਮਨਜੀਤ ਕਹਿੰਦੀ ਹੈ ਕਿ ਉਹ ਵਿਚਾਰੇ ਨੇ ਕਿਸੇ ਦਾ ਕੀ ਵਿਗਾੜਿਆ ਹੈ, ਉਹ ਤਾਂ ਲੋਕਾਂ ਦੇ ਭਲੇ ਦੀ ਹੀ ਕੋਈ ਗੱਲ ਕਰਦਾ ਸੀ। ਨਿਹਾਲ ਕੌਰ ਕਹਿੰਦੀ ਹੈ ਕਿ ਉਹ ਇਸੇ ਗੱਲ ਤੋਂ ਹੀ ਡਰਦੀ ਕਿਤੇ ਮਨਜੀਤ ਉਹਦੇ ਮੁੰਡੇ ਨੂੰ ਆਪਣੇ ਵਰਗਾ ਨਾ ਬਣਾ ਲਵੇ ਤੇ ਉਹਦੀ ਨੌਕਰੀ ਤੁੜਵਾ ਦੇਵੇ। ਮਨਜੀਤ ਆਪਣੀ ਸੱਸ ਨਿਹਾਲ ਕੌਰ ਨੂੰ ਕਹਿੰਦੀ ਤਾਂ ਹੀ ਦੂਜੀ ਨੂੰਹ ਲਿਆਉਣ ਲਈ ਕਹਿੰਦੇ। ਉਹ ਮਾਂ ਜੀ ਨੂੰ ਕਹਿੰਦੀ ਕਿ ਕਿਸੇ ਥਾਣੇਦਾਰ ਦੀ ਧੀ ਲਿਆਉਣ ਜਿਹੜੀ ਨੌਕਰੀ ਨਾ ਟੁੱਟਣ ਦੇ। ਨਿਹਾਲ ਕੌਰ ਕਹਿੰਦੀ ਉਸਦੇ ਮੁੰਡੇ ਨੂੰ ਥਾਣੇਦਾਰ ਦੀ ਧੀ ਕਰਨੀ। ਮਨਜੀਤ ਕਹਿੰਦੀ ਕਿ ਉਹੀ ਆਪਣੇ ਪਿਤਾ ਜੀ ਨੂੰ ਸੁਨੇਹਾ ਭੇਜਦੀ ਕਿ ਥਾਣੇਦਾਰੀ ਲਈ ਅਰਜ਼ੀ ਦੇ ਦੇਣ। ਉਹ ਨਿਹਾਲ ਕੌਰ ਨੂੰ ਕਹਿੰਦੀ ਕਿ ਉਸਦੇ ਪਿਤਾ ਜੀ ਨੂੰ ਥਾਣੇਦਾਰ ਬਣਵਾ ਦੇਣ। ਨਿਹਾਲ ਕੌਰ ਕਹਿੰਦੀ ਕਿ ਮਨਜੀਤ ਮਖੌਲ ਕਰਨੀ ਬਹੁਤ ਜਾਣਦੀ ਹੈ। ਮਨਜੀਤ ਮਾਂ ਜੀ ਨੂੰ ਆਖਦੀ ਹੈ ਕਿ ਉਹਨਾਂ ਤੇ ਚਰਖੇ ਨੂੰ ਧੁੱਪ ਆ ਗਈ ਹੈ, ਇਸ ਲਈ ਉਹਨਾਂ ਚਰਖਾ ਛਾਵੇਂ ਕਰਨੀ। ਉਹ ਚਰਖਾ ਚੁੱਕ ਕੇ ਛਾਵੇਂ ਕਰਦੀ ਹੈ। ਨਿਹਾਲ ਕੌਰ ਪੀੜ੍ਹੀ ਚੁੱਕ ਕੇ ਨਵੀਂ ਥਾਂ ਜਾ ਵੱਢਦੀ ਹੈ। ਮਨਜੀਤ ਗਲੋਟਿਆਂ ਪੂਣੀਆਂ ਛਿੱਕੂ ਚੁੱਕ ਕੇ ਨਿਹਾਲ ਕੌਰ ਕੋਲ ਲਿਆ ਦਿੰਦੀ, ਫਿਰ ਅੰਦਰ ਚਲੀ ਜਾਂਦੀ ਹੈ। ਨਿਹਾਲ ਕੌਰ ਮਨਜੀਤ ਨੂੰ ਕਹਿੰਦੀ ਕਿ ਆਹ ਕੀ ਭਾਂਬੜ ਬਾਲ ਗਈ, ਆ ਕੇ ਅੱਗ ਮੱਠੀ ਕਰ ਕਰੇ, ਨਹੀਂ ਤਾਂ ਸਾਰੀ ਸਬਜ਼ੀ ਧੁਆਖ ਜਾਏਗੀ। ਮਨਜੀਤ ਅੰਦਰੋਂ ਹੀ ਕਹਿੰਦੀ ਹੈ ਕਿ ਮਾਂ ਜੀ ਆਟਾ ਛਾਣ ਲਿਆਵਾਂ। ਨਿਹਾਲ ਕੌਰ ਕਹਿੰਦੀ ਹੈ ਕਿ ਉਹ ਬਾਹਰ ਆ ਕੇ ਆਟਾ ਛਾਣ ਲੈਂਦੀ ਹੈ, ਉਹਨੂੰ ਛਾਨਣੀ ਚੱਕਣੀ ਭਾਰੀ ਹੋਈ ਹੋਈ। ਨਿਹਾਲ ਕੌਰ ਉੱਠਦੀ ਹੈ, ਆਪ ਹੀ ਅੱਗ ਮੱਠੀ ਕਰਦੇ। ਮਨਜੀਤ ਥਾਲੀ ਆਟਾ ਬਾਹਰ ਲਿਆ ਕੇ ਨਿਹਾਲ ਕੌਰ ਨੂੰ ਦਿਖਾਉਂਦੀ ਹੈ ਤੇ ਪੁੱਛਦੀ ਹੈ ਕਿ ਆਟਾ ਕਾਫੀ ਹੈ। ਨਿਹਾਲ ਕੌਰ ਕਹਿੰਦੀ ਹੈ ਕਿ ਇਹ ਤਾਂ ਬਹੁਤ ਜ਼ਿਆਦਾ ਹੈ, ਉਸਨੂੰ ਬ੍ਰਾਹਮਣ ਪੁਰੋਹਿਤ ਨੂੰ ਭੋਜਨ ਖਵਾ ਕੇ ਕਿਹੜੀ ਦਕਸ਼ਨਾ ਦੇਣੀ ਹੈ। ਮਨਜੀਤ ਹੱਸਦੀ ਕਹਿੰਦੀ ਮਾਂ ਜੀ ਸਵੇਰ ਦਾ ਕਾਂ ਕੁਰਲਾਉਂਦਾ ਹੈ, ਸ਼ਾਇਦ ਕੋਈ ਪ੍ਰਾਹੁਣਾ ਹੀ ਆ ਜਾਵੇ। ਨਿਹਾਲ ਕੌਰ, ਮੇਰੇ ਪੁੱਤ ਨੇ ਤਾਂ ਪਰਸੋਂ ਨੂੰ ਆਉਣਾ, ਹੋਰ ਕਿਹੜਾ ਹੈ ਤੇਰੇ ਪ੍ਰਾਹੁਣਾ ਆਉਣ ਵਾਲਾ। ਮਨਜੀਤ, ਖਬਰਾਂ ਮੇਰਾ ਵੀਰ ਹੀ ਆ ਜਾਵੇ। ਨਿਹਾਲ ਕੌਰ, ਤੇਰੇ ਵੀਰ ਨੇ ਕੀ ਕਰਨ ਆਉਣਾ ਹੈ? ਮਨਜੀਤ ਮਖੌਲ ਨਾਲ ਭੈਣ ਨੂੰ ਮਿਲਣ, ਨਾਲੇ ਭਣੋਈਏ ਦੀ ਖਾਤਰਦਾਰੀ ਲਈ ਦੋ ਦਿਨ ਪਹਿਲੋਂ ਹੀ ਹਾਜ਼ਰ ਹੋਣ ਹੋਣਾ ਯੋਗ ਹੈ। ਨਿਹਾਲ ਕੌਰ, ਐਡਾ ਤਾਬੇਦਾਰ ਭਣੋਈਏ ਦਾ ਛਾਉਣੀਓਂ ਜਾ ਕੇ ਲੈ ਆਵੇ। ਮਨਜੀਤ, ਲੁਧਿਆਣੇ ਤਾਂ ਜੀ ਹੀ ਮਿਲੂ ਆਉਂਦਿਆਂ ਨੂੰ, ਮੈਂ ਵੀ ਚਲੀ ਜਾਵਾਂ ਲੁਧਿਆਣੇ ਤੁਹਾਡੇ ਪੁੱਤ ਨੂੰ ਮਿਲਣ ਮੂਹਰੋਂ। ਨਿਹਾਲ ਕੌਰ, ਆਹੋ ਲੁਧਿਆਣੇ ਜਾ ਕੇ ਮੂਹਰੇ ਮਿਲੋਗੇ ਤਾਂ ਹੀ ਸਿਖਾਉਂਗੇ ਕੁਛ। ਮਨਜੀਤ ਮਖੌਲ, ਘਰ ਆਇਆਂ ਨੂੰ ਤਾਂ ਤੁਸੀਂ ਸਿਖਾਉਣ ਨਹੀਂ ਦੇਣਾ।
ਜਾਂ ਗੁਆਂਢਣ ਨੂੰ ਵੀ ਲੈ ਜਾਈਂ ਨਾਲ। ਮਨਜੀਤ: ਗੁਆਂਢਣ ਨਾਲ ਤੁਹਾਨੂੰ ਕਾਹਦੀ ਜਿੱਦ ਹੋ ਗਈ ਮਾਂ ਜੀ? ਉਸ ਵਿਚਾਰੀ ਨੇ ਤੁਹਾਡਾ ਕੀ ਵਿਗਾੜਿਆ ਹੈ? ਨਿਹਾਲ ਕੌਰ: ਮੇਰਾ ਕੀ ਵਿਗਾੜ ਸਕਦੀ ਹੈ? ਵਿਗਾੜੇ ਆਪਣੇ ਘਰਦਿਆਂ ਦਾ ਜਾਂ ਵਿਗਾੜੂ ਤੇਰੇ ਵਰਗੀਆਂ ਦੇ ਮਗਰ ਲੱਗਣ ਵਾਲੀਆਂ ਦਾ। ਮਨਜੀਤ: ਚੰਗਾ ਮਾਂ ਜੀ, ਜਿਵੇਂ ਤੁਹਾਡੀ ਮਰਜ਼ੀ। ਚੌਕੇ ਵਿੱਚ ਜਾ ਕੇ ਆਟਾ ਗੁੰਨ੍ਹਣ ਲੱਗ ਜਾਂਦੀ ਹੈ। ਭਣੋਈਏ, ਜੀਜੇ, ਖਾਤਰਦਾਰੀ, ਆਓ ਭਗਤ, ਤਾਬੇਦਾਰ, ਆਗਿਆਕਾਰ, ਮੂਹਰਿਓਂ ਅੱਗੋਂ, ਜਿੱਦ, ਲਾਗ। ਨਿਹਾਲ ਕੌਰ ਮਨਜੀਤ ਨੂੰ ਕਹਿੰਦੀ ਕਿ ਉਹਦੇ ਪੁੱਤ ਸੁਖਦੇਵ ਨੇ ਤਾਂ ਅਜੇ ਪਰਸੋਂ ਨੂੰ ਆਉਣਾ ਹੈ, ਹੋਰ ਕਿਹੜਾ ਹੈ ਉਹਦੇ ਪ੍ਰਾਹੁਣਾ ਹੋਣ ਵਾਲਾ। ਮਨਜੀਤ ਕਹਿੰਦੀ ਕਿ ਸ਼ਾਇਦ ਉਹਦਾ ਵੀਰ ਹੀ ਆ ਜਾਵੇ। ਨਿਹਾਲ ਕੌਰ ਪੁੱਛਦੀ ਕਿ ਉਹਦੇ ਵੀਰ ਨੇ ਕੀ ਕਰਨ ਆਉਣਾ। ਮਨਜੀਤ ਮਖੌਲ ਨਾਲ ਕਹਿੰਦੀ, ਭੈਣ ਨੂੰ ਮਿਲਣ, ਨਾਲੇ ਜੀਜੇ ਦੀ ਆਓ ਭਗਤ ਲਈ ਦੋ ਦਿਨ ਪਹਿਲਾਂ ਹੀ ਹਾਜ਼ਰ ਹੋਣਾ ਠੀਕ ਹੈ। ਨਿਹਾਲ ਕੌਰ ਕਹਿੰਦੀ, ਜੇਕਰ ਉਹ ਜੀਜੇ ਦਾ ਐਡਾ ਹੀ ਆਗਿਆਕਾਰ ਹੈ ਤਾਂ ਉਸਨੂੰ ਛਾਉਣੀ ਜਾ ਕੇ ਲੈ ਆਵੇ। ਮਨਜੀਤ ਕਹਿੰਦੀ ਕਿ ਆਉਂਦਿਆਂ ਨੂੰ ਲੁਧਿਆਣੇ ਤਾਂ ਹੀ ਜਾ ਮਿਲੂਗਾ। ਮਨਜੀਤ ਆਪਣੀ ਸੱਸ ਨੂੰ ਪੁੱਛਦੀ ਕਿ ਉਹ ਵੀ ਉਹਨਾਂ ਦੇ ਪੁੱਤਰ ਨੂੰ ਅੱਗੋਂ ਮਿਲਣ ਲਈ ਲੁਧਿਆਣੇ ਚਲੀ ਜਾਵੇ। ਨਿਹਾਲ ਕੌਰ ਕਹਿੰਦੀ ਕਿ ਜੇਕਰ ਉਹ ਲੁਧਿਆਣੇ ਜਾ ਕੇ ਅੱਗੋਂ ਮਿਲਣਗੇ ਤਾਂ ਹੀ ਉਸਨੂੰ ਕੁਝ ਸਿਖਾਉਣਗੇ। ਮਨਜੀਤ ਮਖੌਲ ਨਾਲ ਆਖਦੀ, ਘਰ ਆਇਆਂ ਨੂੰ ਤਾਂ ਉਹਨੇ ਉਹਨੇ ਸਿਖਾਉਣ ਨਹੀਂ ਦੇਣਾ। ਨਿਹਾਲ ਕੌਰ ਕਹਿੰਦੀ ਕਿ ਗੁਆਂਢਣ ਨੂੰ ਵੀ ਨਾਲ ਲੈ ਜਾਵੇ। ਮਨਜੀਤ ਜਵਾਬ ਵਿੱਚ ਮਾਂ ਜੀ ਨੂੰ ਆਖਦੀ ਕਿ ਉਹਨਾਂ ਨੂੰ ਗੁਆਂਢਣ ਨਾਲ ਕਾਹਦੀ ਜਿੱਦ ਹੋ ਗਈ ਹੈ, ਉਸ ਵਿਚਾਰੀ ਨੇ ਤੇ ਉਹਦਾ ਕੀ ਵਿਗਾੜਿਆ। ਨਿਹਾਲ ਕੌਰ ਜਵਾਬ ਦਿੰਦੀ, ਉਸ ਦਾ ਕੀ ਵਿਗਾੜ ਸਕਦੀ ਹੈ, ਆਪਣੇ ਘਰਦਿਆਂ ਦਾ ਵਿਗਾੜੇ ਜਾਂ ਉਹਦੇ ਵਰਗੇ ਮਗਰ ਲੱਗਣ ਵਾਲਿਆਂ ਦਾ ਵਿਗਾੜੂ। ਮਨਜੀਤ ਮਾਂ ਜੀ ਨੂੰ ਕਹਿੰਦੀ ਕਿ ਚੰਗਾ, ਜਿਵੇਂ ਉਹਨਾਂ ਮਰਜ਼ੀ। ਉਹ ਚੌਂਕੇ ਵਿੱਚ ਆ ਕੇ ਆਟਾ ਗੁੰਨ੍ਹਣ ਲੱਗਦੀ ਹੈ। ਤਾਂ ਪਿਆਰੇ ਵਿਦਿਆਰਥੀਓ, ਇਹ ਸੀ ਦਸਵੀਂ ਕਲਾਸ ਦੀ ਪੰਜਾਬੀ ਵੰਨਗੀ ਦੇ ਇਕਾਂਗੀ ਭਾਗ ਦੇ ਦੂਜਾ ਪਾਠ, ਦੂਜਾ ਵਿਆਹ। ਇਸ ਦਾ ਇਹ ਦੂਸਰਾ ਪਾਰਟ ਸੀ। ਅਗਲੀ ਵੀਡੀਓ ਵਿੱਚ ਆਪਾਂ ਇਸ ਦਾ ਤੀਸਰਾ ਪਾਰਟ ਕਰਾਂਗੇ। ਧੰਨਵਾਦ।